ਇਹ ਬਲੱਡ ਕੈਂਪ ਜਿਸ ਤਰ੍ਹਾਂ ਕਿ ਕੋਈ ਵੀ ਐਮਰਜੈਂਸੀ ਦੇ ਵਿੱਚ ਬਲੱਡ ਦੀ ਬਹੁਤ ਲੋੜ ਹੁੰਦੀ ਹੈ, ਇਹੀ ਅਸੀਂ ਇੱਕ ਪੁੰਨ ਦਾ ਕੰਮ ਕਰਨ ਵਾਸਤੇ ਇਹ ਬਲੱਡ ਕੈਂਪ ਲਾਇਆ ਹੈਗਾ। ਅਸੀਂ ਨਹਿਰੀ ਪਟਵਾਰ ਯੂਨੀਅਨ ਤੇ ਮਾਲ ਪਟਵਾਰ ਯੂਨੀਅਨ ਦੋਨਾਂ ਨੇ ਰਲ ਕੇ ਇਕੱਠਾ ਲਗਾਇਆ ਹੈਗਾ। ਬਲੱਡ ਜੀ ਕੱਢੇ ਨਾਲ ਕਦੇ ਘਟਦਾ ਨਹੀਂ, ਇਹ ਵੱਧਦਾ ਹੈਗਾ। ਇਹ ਇੱਕ ਮਿਥਿਆਸ ਹੈ ਵੀ ਜਦੋਂ ਆਪਾਂ ਬਲੱਡ ਕੱਢਦੇ ਹਾਂ ਤੇ ਇਹ ਘਟ ਜਾਂਦਾ ਹੈ। ਸਰਟੀਫਿਕੇਸ਼ਨ ਦਿਖਾ ਕੇ ਫ੍ਰੀ ਆਫ ਕਾਸਟ ਜਿਹੜਾ ਬਲੱਡ ਹੈ, ਇਹ ਬਲੱਡ ਕਿਸੇ ਵੀ ਬਲੱਡ ਬੈਂਕ ਤੋਂ ਲੈ ਸਕਦੇ ਆ, ਸਰਕਾਰੀ ਤੋਂ ਵੀ, ਕਿਸੇ ਪ੍ਰਾਈਵੇਟ ਤੋਂ ਵੀ ਲੈ ਸਕਦੇ ਆ। ਅਸੀਂ ਇਹ ਕਹਿੰਦੇ ਆ ਵੀ ਅਸੀਂ ਸਾਰੇ ਇੱਕ ਪਰਿਵਾਰ ਆ। ਜੇ ਮੈਂ ਕਿਸੇ ਪਿੰਡ ਦਾ ਪਟਵਾਰੀ ਆ, ਉਹ ਪਿੰਡ ਮੇਰਾ ਪਰਿਵਾਰ ਹੈ, ਉਹ ਪਿੰਡ ਮੇਰਾ ਹੈ।
ਅੱਜ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਨਹਿਰੀ ਪਟਵਾਰ ਯੂਨੀਅਨ ਵੱਲੋਂ ਮਿਲ ਕੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਪਹਿਲਾ। ਤਕਰੀਬਨ ਸਾਡਾ ਹੈ ਵੀ 50 ਪਲੱਸ ਦੇ ਕਰੀਬ ਅਸੀਂ ਮਤਲਬ ਬਲੱਡ ਡੋਨੇਟ ਕਰਨਾ ਹੈ ਜੀ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਸਵਾਗਤ ਕਰਦਾ ਜਿਨ੍ਹਾਂ ਨੇ ਅੱਜ ਸਾਨੂੰ ਕਵਰੇਜ ਦਿੱਤੀ ਹੈ। ਮੇਰਾ ਨਾਮ ਹਿਤੇਸ਼ ਕੁਮਾਰ, ਪ੍ਰਧਾਨ ਦਾ ਰੈਵਨਿਊ ਪਟਵਾਰ ਯੂਨੀਅਨ ਬਠਿੰਡਾ। ਅੱਜ ਆਪਾਂ ਇੱਥੇ ਬਲੱਡ ਕੈਂਪ ਲਗਾਇਆ ਹੈਗਾ। ਇਹ ਬਲੱਡ ਕੈਂਪ ਜਿਸ ਤਰ੍ਹਾਂ ਕਿ ਕੋਈ ਵੀ ਐਮਰਜੈਂਸੀ ਦੇ ਵਿੱਚ ਬਲੱਡ ਦੀ ਬਹੁਤ ਲੋੜ ਹੁੰਦੀ ਹੈ, ਆਪਾਂ ਹਰ ਵਾਰ ਦੇਖਦੇ ਹਾਂ ਵੀ ਬਹੁਤ ਬਿਮਾਰੀਆਂ ਇਹੋ ਜਿਹੀਆਂ ਜਿਹਦੇ 'ਚ ਰੈਗੂਲਰ ਬਲੱਡ ਚਾਹੀਦਾ। ਅੱਜ ਵੀ ਜਦੋਂ ਅਸੀਂ ਸਵੇਰੇ ਕੈਂਪ ਲਾਇਆ, ਓ ਨੈਗੇਟਿਵ ਦੀ ਸਾਨੂੰ ਨਾਲ ਦੀ ਨਾਲ ਡਿਮਾਂਡ ਆਈ। ਸਾਡੇ ਕੋਲ ਇੱਥੇ ਡੋਨਰ ਸੀਗਾ, ਅਸੀਂ ਨਾਲ ਦੀ ਨਾਲ ਉੱਥੇ ਭੇਜਿਆ। ਤਾਂ ਇਹੀ ਅਸੀਂ ਇੱਕ ਪੁੰਨ ਦਾ ਕੰਮ ਕਰਨ ਵਾਸਤੇ ਇਹ ਬਲੱਡ ਕੈਂਪ ਲਾਇਆ ਹੈਗਾ ਤੇ ਅੱਗੇ ਵੀ ਇਹ ਕੈਂਪ ਇਸੇ ਤਰ੍ਹਾਂ ਅੱਗੇ ਚੱਲਦੇ ਰਹਿਣਗੇ। ਪਹਿਲਾ ਬਲੱਡ ਕੈਂਪ ਸੀ, ਅਸੀਂ ਨਹਿਰੀ ਪਟਵਾਰ ਯੂਨੀਅਨ ਤੇ ਮਾਲ ਪਟਵਾਰ ਯੂਨੀਅਨ ਦੋਨਾਂ ਨੇ ਰਲ ਕੇ ਇਕੱਠਾ ਲਗਾਇਆ ਹੈਗਾ। ਜਿਹੜਾ ਪਟਵਾਰ ਯੂਨੀਅਨ ਨੇ ਕਲੱਬ ਹੋ ਕੇ ਲਗਾਇਆ ਜੀ, ਇਹ ਪਹਿਲੀ ਵਾਰ ਲੱਗਿਆ ਹੈਗਾ ਤੇ ਅੱਗੇ ਇਹ ਜਿਹੜੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਇਦੋਂ ਵੀ ਵਧੀਆ ਹਾਈ ਲੈਵਲ ਦੇ ਉੱਤੇ ਅਸੀਂ ਲਾਵਾਂਗੇ, ਕਿਉਂਕਿ ਪਹਿਲੇ ਕੈਂਪ ਦੇ ਵਿੱਚ ਅਸੀਂ ਸਿੱਖਣ ਵਾਸਤੇ ਲਾਇਆ। ਇਹਦੇ 'ਚ ਜਿਹੜਾ ਸਾਡਾ ਟਾਰਗੇਟ ਹੈ 50 ਯੂਨਿਟ ਦਾ, ਤੇ ਅਸੀਂ ਜਿਹੜਾ ਹੁਣ ਬੈਠ ਕੇ ਸਾਰੀ ਰੂਪਰੇਖਾ ਉਲੀਕ ਰਹੇ ਹੈਗੇ ਆ, ਉਹਦੇ 'ਚ ਅਸੀਂ 200 ਪਲੱਸ ਯੂਨਿਟ ਦਾ ਟਾਰਗੇਟ ਲੈ ਕੇ ਚੱਲੇ ਹਾਂ। ਤੇ ਇਹ ਸਾਰਾ ਕੁਝ ਤੁਹਾਡੇ ਭਰਾਵਾਂ ਨਾਲ ਵੀ ਸੰਭਵ ਹੋਊਗਾ, ਜਦੋਂ ਤੁਸੀਂ ਮੀਡੀਆ ਕਵਰੇਜ ਪ੍ਰੋਪਰ ਦਿਓਗੇ ਤਾਂ ਇਹ ਹੋਰ ਵਧੂਗਾ। ਬਲੱਡ ਜੀ ਕੱਢੇ ਨਾਲ ਕਦੇ ਘਟਦਾ ਨਹੀਂ, ਇਹ ਵੱਧਦਾ ਹੈਗਾ। ਇਹ ਇੱਕ ਮਿਥਿਆਸ ਹੈ ਵੀ ਜਦੋਂ ਆਪਾਂ ਬਲੱਡ ਕੱਢਦੇ ਹਾਂ ਤੇ ਇਹ ਘਟ ਜਾਂਦਾ ਹੈ। ਜਦੋਂ ਤੁਹਾਡੇ ਬਾਡੀ ਦੇ ਵਿੱਚ ਬਲੱਡ ਘਟੂਗਾ ਤਾਂ ਤੁਹਾਡੀ ਬਾਡੀ ਦੇ ਵਿੱਚ ਆਟੋਮੈਟਿਕਲੀ ਜਿਹੜੀ ਪ੍ਰਕਿਰਿਆਵਾਂ ਚੱਲਦੀਆਂ, ਉਹਦੇ ਨਾਲ ਉਹ ਬਲੱਡ ਦੀ ਪੂਰਤੀ ਹੋ ਜਾਣੀ ਹੈ। ਬਾਕੀ ਜਿਨ੍ਹਾਂ ਨੇ 3 ਮਹੀਨੇ ਤੋਂ ਪਹਿਲਾਂ ਬਲੱਡ ਡੋਨੇਟ ਕੀਤਾ ਹੈਗਾ, ਉਹਨਾਂ ਤੋਂ ਅਸੀਂ ਬਲੱਡ ਨਹੀਂ ਲੈਂਦੇ ਹੁੰਦੇ। ਜਿਹੜੇ 3 ਮਹੀਨੇ ਤੋਂ ਉੱਪਰ ਹੋ ਜਾਂਦੇ ਆ, ਉਹਨਾਂ ਤੋਂ ਬਲੱਡ ਲੈਂਦੇ ਆ। ਕੋਈ ਇਹਦੇ ਨਾਲ ਕੋਈ ਕਮਜ਼ੋਰੀ, ਕੋਈ ਬਲੱਡ 'ਚ ਘਾਟ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਬਾਕੀ ਬਲੱਡ ਲੈਣ ਤੋਂ ਪਹਿਲਾਂ ਵੀ ਅਸੀਂ ਬੰਦੇ ਦੀ ਪੂਰੀ ਮੈਡੀਕਲ ਹਿਸਟਰੀ ਪਹਿਲਾਂ ਪੁੱਛੀ ਜਾਂਦੀ ਹੈ ਵੀ ਉਹਨਾਂ ਨੂੰ ਕੋਈ ਹੋਰ ਦਿੱਕਤ ਤਾਂ ਨਹੀਂ, ਕੋਈ ਐਲਰਜੀ ਦੀ ਪ੍ਰੋਬਲਮ ਤਾਂ ਨਹੀਂ, ਕੋਈ ਰੈਗੂਲਰ ਮੈਡੀਸਨ ਤਾਂ ਨਹੀਂ ਚੱਲ ਰਹੀ, ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ, ਕੋਈ ਸਰਜਰੀ ਤਾਂ ਨਹੀਂ ਕਰਵਾਈ। ਤਾਂ ਇਹ ਸਾਰੀਆਂ ਗੱਲਾਂ ਪੁੱਛੀਆਂ ਜਾਂਦੀਆਂ। ਹੁਣੇ ਸਾਡੇ ਇੱਕ ਪਟਵਾਰੀ ਸਾਹਿਬ ਨੇ ਆਪਰੇਟ ਕਰਵਾਇਆ ਸੀ, ਉਹ ਵਿਲਿੰਗ ਸੀਗੇ ਡੋਨੇਟ ਕਰਨ ਦੇ, ਪਰ ਜਦੋਂ ਪਤਾ ਲੱਗਿਆ ਉਹਨਾਂ ਨੂੰ ਹਜੇ 2 ਮਹੀਨੇ ਹੋਏ ਸਰਜਰੀ ਕਰਾਈ ਨੂੰ, ਤਾਂ ਉਹਨਾਂ ਦਾ ਅਸੀਂ ਬਲੱਡ ਨਹੀਂ ਲਿਆ ਗਾ। ਹਾਂਜੀ, ਬਿਲਕੁਲ, ਇਹਨਾਂ ਨੂੰ ਅਲੱਗ-ਅਲੱਗ ਫੈਸਿਲਿਟੀਜ਼ ਵੀ ਮਿਲਦੀਆਂ। ਜੇ ਇਹਨਾਂ ਦੀ ਫੈਮਿਲੀ ਨੂੰ ਵੀ ਕੋਈ ਐਮਰਜੈਂਸੀ ਆਉਂਦੀ ਹੈ, ਇਹ ਆਪਦੀ ਸਰਟੀਫਿਕੇਸ਼ਨ ਦਿਖਾ ਕੇ ਫ੍ਰੀ ਆਫ ਕਾਸਟ ਜਿਹੜਾ ਬਲੱਡ ਹੈ, ਇਹ ਬਲੱਡ ਕਿਸੇ ਵੀ ਬਲੱਡ ਬੈਂਕ ਤੋਂ ਲੈ ਸਕਦੇ ਆ, ਸਰਕਾਰੀ ਤੋਂ ਵੀ, ਕਿਸੇ ਪ੍ਰਾਈਵੇਟ ਤੋਂ ਵੀ ਲੈ ਸਕਦੇ ਆ। ਇਹਦੇ 'ਚ ਉਹ ਨਹੀਂ ਹੈ ਵੀ ਪਟਵਾਰੀ, ਅਸੀਂ ਇਹ ਕਹਿੰਦੇ ਆ ਵੀ ਅਸੀਂ ਸਾਰੇ ਇੱਕ ਪਰਿਵਾਰ ਆ। ਜੇ ਮੈਂ ਕਿਸੇ ਪਿੰਡ ਦਾ ਪਟਵਾਰੀ ਆ, ਉਹ ਪਿੰਡ ਮੇਰਾ ਪਰਿਵਾਰ ਹੈ, ਉਹ ਪਿੰਡ ਮੇਰਾ ਹੈ। ਤਾਂ ਸਾਰੇ ਪਿੰਡਾਂ ਤੋਂ ਵੀ ਲੋਕ ਆ ਰਹੇ ਆ, ਨੰਬਰਦਾਰ ਯੂਨੀਅਨ ਵੀ ਆਈ ਹੋਈ ਹੈ, ਮਾਲ ਮਹਿਕਮੇ ਦੇ ਸਾਰੇ ਅਧਿਕਾਰੀ ਵੀ ਆਏ ਹੋਏ ਹੈ, ਮੰਡੀ ਬੋਰਡ ਦੇ ਅਧਿਕਾਰੀ ਵੀ ਆਏ ਹੋਏ ਸੀ ਤੇ ਉਹਨਾਂ ਨੇ ਵੀ ਬਲੱਡ ਡੋਨੇਟ ਕੀਤਾ, ਪਟਵਾਰੀ ਵੀ ਨਾਲ ਨਾਲ ਕਰ ਰਹੇ ਨੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ ਜੀ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ। ਅੱਜ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਨਹਿਰੀ ਪਟਵਾਰ ਯੂਨੀਅਨ ਵੱਲੋਂ ਮਿਲ ਕੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਪਹਿਲਾ, ਤਾਂ ਕਿ ਜਿਹੜਾ ਖੂਨ ਆ ਮਾਨਵਤਾ ਦੀਆਂ ਨਾੜਾਂ ਦੇ ਵਿੱਚ ਪਵੇ ਔਰ ਅੱਜ ਕੱਲ੍ਹ ਜਿਹੜਾ ਨਸ਼ਿਆਂ ਦੀ ਗੁਲਤਾਨ ਦੇ ਵਿੱਚ ਦੁਨੀਆ ਫਸੀ ਹੋਈ ਆ, ਉਸ ਕਰਕੇ ਅਸੀਂ ਉਪਰਾਲਾ ਕੀਤਾ ਕਿ ਜਿਹੜਾ ਬਲੱਡ ਅਸੀਂ ਦੋਨੇ ਜਥੇਬੰਦੀਆਂ ਨਾਲ ਕੇ ਅੱਜ ਬਲੱਡ ਕੈਂਪ ਕੀਤਾ ਜੀ। ਦੇਖੋ ਸਰ, ਹਾਲੇ ਤੱਕ ਸ਼ੁਰੂਆਤ ਹੋਈ ਹੈ, ਥੋੜ੍ਹਾ ਠੰਡ ਕਰਕੇ, ਮੌਸਮ ਥੋੜ੍ਹਾ ਠੰਡਾ ਹੋਣ ਕਰਕੇ ਅਜੇ ਤੱਕ 4 ਯੂਨਿਟਾਂ ਹੀ ਹੋਈਆਂ। ਤਕਰੀਬਨ ਸਾਡਾ ਹੈ ਵੀ 50 ਪਲੱਸ ਦੇ ਕਰੀਬ ਅਸੀਂ ਮਤਲਬ ਬਲੱਡ ਡੋਨੇਟ ਕਰਨਾ ਹੈ ਯੂਨਿਟ।